ਇਹ ਸਵਾਦ ਸਟੇਜ ਤੋਂ ਕੋਈ ਕਿਵੇਂ ਦੱਸੇ? ਮੈਂ ਕਹਾਂ ਬਈ ਅੰਦਰੋਂ ਵਿਕ ਜਾਓ, ਅੰਦਰੋਂ ਭਿੱਜ ਜਾਓ, ਅੰਦਰੋਂ ਉਹਨੂੰ ਸਮਰਪਣ ਕਰ ਦਿਓ ਆਪਾ। ਤੇ ਦਾਸ ਕਵੇ ਵੀ ਉਹਦੇ ਮਿਹਰਬਾਨ ਹੋਣ 'ਚ ਦੋ ਘੰਟੇ ਲੱਗਦੇ ਨੇ, ਉਹ ਵੀ ਗਲਤ ਤੇ ਘੰਟਾ ਲੱਗਦਾ ਉਹ ਵੀ ਗਲਤ ਤੇ ਮੈਂ ਕਹਾਂ ਅੱਧਾ ਘੰਟਾ ਲੱਗਦਾ ਉਹ ਵੀ ਗਲਤ ਤੇ ਮੈਂ ਕਹਾਂ ਇੱਕ ਮਿੰਟ ਲੱਗਦਾ ਉਹ ਵੀ ਗਲਤ ਹੈ। ਸਮਰਪਣ ਕਰੋ ਸਹੀ। ਬਾਬਾ ਨੰਦ ਸਿੰਘ ਜੀ ਕਹਿੰਦੇ ਅੱਖ ਝਪਕਣ ਵਿੱਚ ਵੀ ਜਿੰਨਾ ਸਮਾਂ ਲੱਗਦਾ ਓਏ ਉਹਦੇ ਵਰਤਣ ਵਿੱਚ ਉਹ ਵੀ ਨਹੀਂ ਲੱਗਦਾ। ਆਖੋ ਸਤਨਾਮ। ਐਡਾ ਯਾਰ ਹੈ, ਐਡਾ ਪ੍ਰਤੱਖ ਹੈ। ਜਦੋਂ ਤੁਸੀਂ ਬਹੁਤ ਨੇੜੇ ਹੋ ਜਾਓ, ਬਹੁਤ ਨੇੜੇ ਹੋ ਜਾਓ ਤੇ ਮਨ ਕਵੇ ਫਲਾਣੇ ਦੀ ਬੁਰਿਆਈ ਦੋ ਮਿੰਟ ਕਿਸੇ ਅੱਗੇ ਕਰਨੀ ਹੈ, ਆਤਮਾ ਕਵੇ ਨਾ ਕਰ, ਮਨ ਕਵੇ ਕਰਨੀ ਹੈ, ਆਤਮਾ ਕਵੇ ਨਾ ਕਰ, ਮਨ ਕਵੇ ਕਰਨੀ ਹੈ। ਤੁਸੀਂ ਉਹਦੇ ਪਿਆਰੇ ਹੋ, ਬੜੀ ਨੇੜੇ ਹੋ, ਪਰ ਹੈਵੀ ਹੋ ਗਿਆ, ਮਨ ਕਵੇ ਕਰਨੀ ਹੈ, ਆਤਮਾ ਕਵੇ ਨਾ ਕਰ। ਤੇ ਮੈਂ ਨੋਟ ਕੀਤਾ ਵੀ ਜੇ ਮਨ ਕਿਤੇ ਭਾਰਾ ਹੋ ਗਿਆ, ਨਹੀਂ ਕਰਨੀ ਹੈ, ਤੇ ਉਦੋਂ ਵੀ ਛਿੰਨ ਨਹੀਂ ਲਾਉਂਦਾ, ਇਹੋ ਜਿਹੀ ਚੀਜ਼ ਵਿਖਾ ਦਿੰਦਾ ਛਿੰਨ 'ਚ, ਜੇ ਕਰਨੀ ਹੋ ਤੇ ਐ ਲੈ ਥੱਲੇ ਤਾਰਨ ਲੱਗਾ ਤੈਨੂੰ, ਉੱਥੇ ਵੀ ਛਿੰਨ ਨਹੀਂ ਲਾਉਂਦਾ, ਥੱਲੇ ਉਤਾਰਨ 'ਚ ਵੀ ਛਿੰਨ ਨਹੀਂ ਲਾਉਂਦਾ ਤੇ ਬਖਸ਼ਣ 'ਚ ਵੀ ਛਿੰਨ ਨਹੀਂ ਲਾਉਂਦਾ। ਐਡਾ ਪਿਆਰਾ ਹੈ, ਆਖੋ ਸਤਨਾਮ। ਉਹ ਫਿਰ ਜਦੋਂ ਥੱਲੇ ਉਤਾਰਦਾ ਨਹੀਂ, ਉਹ ਉਤਾਰਦਾ ਨਹੀਂ, ਮਾੜਾ ਜਿਹਾ ਦਿਖਾ ਦਿੰਦਾ, ਮਾੜਾ ਜਿਹਾ ਦਿਖਾ ਦਿੰਦਾ, ਐ ਉਤਰਨ ਲੱਗਿਆ ਵੇਖ ਲੈ ਕਰਨੀ ਹੈ, ਬੰਦਾ ਉਦੋਂ ਹੀ ਸਮਝ ਜਾਂਦਾ ਹੈ। ਇਹਨੂੰ ਕਿੰਨਾ ਜ਼ਹਿਰਾ ਕਹੀਏ, ਕਿੰਨਾ ਪਿਆਰਾ ਕਹੀਏ ਬਈ ਜੇ ਤੇਰਾ ਮਨ ਤੇਰੇ ਤੇ ਹੈਵੀ ਹੋਣ ਲੱਗਾ, ਪਰ ਅੰਦਰੋਂ ਰੱਬੀ ਆਤਮਾ ਕਹਿ ਰਹੀ ਨਹੀਂ, ਮਨ ਕਹਿੰਦਾ ਨਹੀਂ ਸਵਾਦ ਆਣਾ ਹੈ, ਕਰਨੀ ਹੈ। ਉਹ ਇੱਕ ਛਿੰਨ 'ਚ ਇਸ ਤਰ੍ਹਾਂ ਕੋਈ ਚੀਜ਼, ਇਸ ਤਰ੍ਹਾਂ ਦਾ ਕੋਈ ਫੋਨ ਆ ਜਾਏਗਾ ਵੀ ਜਿਹਦੇ ਨਾਲ ਤੁਸੀਂ ਕਹੋਗੇ ਉਹ ਇਹ ਤਾਂ ਪਾਸਾ ਉਲਟ ਚੱਲਿਆ। ਕਾਰਨ ਉਹਦਾ ਹੋਏਗਾ ਵੀ ਜੋ ਤੇਰੇ ਅੰਦਰ ਹੈਵੀ ਹੋ ਰਿਹਾ ਸੀ ਨਾ, ਇਹ ਤੈਨੂੰ ਦਿਖਾਤਾ ਉਹਨੇ ਕਿ ਮੈਂ ਅਜੇ ਉਲਟਾਇਆ ਨਹੀਂ ਸਰ, ਤੈਨੂੰ ਦਿਖਾਇਆ ਹੀ ਹੈ, ਵਾਪਸ ਆ ਜਾ, ਮਨ ਮਗਰ ਨਹੀਂ ਲੱਗਣਾ, ਆਤਮਾ ਮਗਰ। ਆਖੋ ਸਤਨਾਮ। ਬਚਾ ਵੀ ਲੈਂਦਾ, ਬਖਸ਼ ਵੀ ਲੈਂਦਾ, ਦੱਸਿਆ ਹੀ ਨਹੀਂ ਜਾ ਸਕਦਾ।
ਕਿੰਨਾ ਪਿਆਰਾ ਹੈ, ਕਿੰਨਾ ਪਿਆਰਾ ਹੈ। ਆਪਾਂ ਸਮਰਪਣ ਕਰ ਦਈਏ, ਕਹਿ ਦਿਓ ਬਾਬਲ ਮੇਰਾ
ਬਾਬਲ ਮੇਰਾ ਵੱਡ ਸਮਰੱਥਾ।
ਗੱਜ ਕੇ ਭੈਣੋ ਬਾਬਲ ਹਾ ਹਾ ਹਾ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।